ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪਨਬੱਸ ਪੀਆਰਟੀਸੀ ਯੂਨੀਅਨ ਜਿੰਦਾਬਾਦ।
ਅੱਜ ਹੜਤਾਲ ਤੋਂ ਬਾਅਦ ਬੱਸ ਅੱਡਾ ਮੋਗਾ ਦੇਖਿਆ ਤਾਂ ਮ- ਬੜੇ ਯਾਤਰੀ ਨੇ ਜਿਹੜੇ ਉਹ ਪਰੇਸ਼ਾਨ ਹੋ ਰਹੇ ਨੇ। ਅ, ਜਿਹੜੀਆਂ ਸਰਕਾਰੀ ਪਨਬੱਸ ਤੇ ਪੀਆਰਟੀਸੀ ਦੀਆਂ ਬੱਸਾਂ ਨਾ ਆਉਣ ਕਾਰਨ ਜਿਹੜੇ ਯਾਤਰੀ ਆ ਕਾਫੀ ਖੱਜਲ ਖਰਾਬ ਹੋ ਰਹੇ ਨੇ। ਅ, ਸਾਡੇ ਨਾਲ ਇੱਥੇ ਯਾਤਰੀ ਵੀ ਨੇ, ਗੱਲਬਾਤ ਕਰਾਂਗੇ। ਸਰ, ਅੱਜ ਹੜਤਾਲ ਆ ਪਨਬੱਸ ਬ- ਮੁਲਾਜ਼ਮਾਂ ਦੀ, ਕੀ ਕਹਿਣਾ ਚਾਹੋਗੇ? ਕਾਫੀ ਪਰੇਸ਼ਾਨੀ ਸਾਹਮਣੇ।
ਵੇਖੋ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ। ਵੇਖੋ, ਕਾਊਂਟਰ ਖਾਲੀ ਪਏ ਆ, ਬੱਸਾਂ ਨਹੀਂ ਜਾ ਰਹੀਆਂ। ਪ੍ਰਾਈਵੇਟ ਬੱਸਾਂ ਜਾ ਰਹੀਆਂ, ਉਹ ਪੂਰੀਆਂ ਨੱਕੋ ਨੱਕ ਭਰੀਆਂ ਜਾ ਰਹੀਆਂ। ਠੀਕ ਹੈ ਜੀ। ਸਰਕਾਰ ਨੇ ਜੋ ਸ- ਸਰਕਾਰੀ ਅ, ਮੁਲਾਜ਼ਮਾਂ ਦੀਆਂ ਮੰਗਾਂ ਉਹ ਮੰਨੀਆਂ ਨਹੀਂ। ਸਰਕਾਰ ਨੂੰ ਚਾਹੀਦਾ ਸਰਕਾਰੀ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣ। ਜਿਹੜੇ ਮੁਲਾਜ਼ਮ ਆ ਕੱਚੇ ਆ, ਉਹਨਾਂ ਨੂੰ ਪੱਕਿਆ ਕੀਤਾ ਜਾਵੇ, ਕਿਉਂਕਿ ਉਹਨਾਂ ਦੀ ਜਾਇਜ਼ ਮੰਗਾਂ। ਸਰਕਾਰ ਨੇ ਕੁਰਸੀ ਕੁਰਸੀ ਤੇ ਆਉਣ ਤੋਂ ਪਹਿਲੇ ਭਗਵੰਤ ਮਾਨ ਜੀ ਨੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀਗੇ, ਖਾਸ ਕਰਕੇ ਪੰਜਾਬ ਰੋਡ ਪਨਬੱਸ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਤੁਹਾਨੂੰ ਉਸੇ ਟਾਈਮ ਤੁਰੰਤ ਨੌਕਰੀਆਂ ਦੇਵਾਂਗੇ, ਪਰ ਹਾਲੇ ਤੱਕ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ। ਉਹ ਕੱਚੇ ਦੇ ਕੱਚੇ ਮੁਲਾਜ਼ਮ ਹੀ ਰਹਿ ਗਏ।
ਸਰ, ਕੋਈ ਕ- ਪਰੇਸ਼ਾਨੀ ਕਾਫੀ ਆਉਂਦੀ ਹੋਊਗੀ ਇੱਥੇ ਅੱਜ?
ਪਰੇਸ਼ਾਨੀ ਇਹ ਬਿਲਕੁਲ ਹੈ ਹੀ ਹੈ, ਤੁਹਾਡੇ ਸਾਹਮਣੇ ਹੀ ਆ, ਸਾਰੀਆਂ ਸਵਾਰੀਆਂ ਵੇਖੋ ਪਰੇਸ਼ਾਨੀ ਆ। ਮੇਰਾ ਖਿਆਲ ਹੈ ਕੋਈ ਖੁਸ਼ ਤਾਂ ਹੈ ਨਹੀਂਗਾ। ਜੇ ਹੜਤਾਲ ਰਹਿਣਗੇ ਤਾਂ ਪਰੇਸ਼ਾਨੀ ਹੋਊਗੀ ਹੋਊਗੀ। ਹੜਤਾਲ ਨਾ ਰਵੇ, ਸਰਕਾਰ ਨੂੰ ਚਾਹੀਦਾ ਇਹਨਾਂ ਦੀ ਮੰਗਾਂ ਮੰਨੇ ਤੇ ਹੜਤਾਲ ਖੁਲਾ ਦੇਵੇ।
ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ ਉਹ ਦੁਕਾਨਦਾਰ।
ਬਿਲਕੁਲ ਜੀ, ਆਮ ਦੁ- ਦੁਕਾਨਦਾਰ ਆ, ਵੇਖੋ ਜੀ, ਦੁਕਾਨਦਾਰ ਵਿਹਲੇ ਬੈਠੇ, ਸਵਾਰੀ ਹੋਊਗੀ, ਕੰਮ ਚੱਲੂਗਾ। ਜੇ ਕੰਮ ਹੀ ਨਹੀਂ ਚੱਲਣਾ ਦੁਕਾਨਦਾਰਾਂ ਤੋਂ, ਇਹਨਾਂ ਨੇ ਕਿਰਾਏ ਲੈਣੇ ਆ ਜੀ। ਵੇਖੋ ਤੁਸੀਂ, ਵੇਖੋ ਪੰਜਾਬ ਰੋਡਵੇਜ਼ ਦੇ ਜਿੰਨੇ ਵੀ ਬੱਸ ਅੱਡੇ ਆ, ਜਿੰਨੇ ਵੀ ਪੰਜਾਬ ਦੇ ਵਿੱਚ ਬੱਸ ਅੱਡੇ ਆ, ਤਕਰੀਬਨ ਤੁਹਾਨੂੰ ਉਹ ਬੰਦ ਹੀ ਨਜ਼ਰ ਆਉਣਗੇ, ਆਉਂਦੇ ਨਜ਼ਰ ਆਉਣਗੇ, ਕਿਉਂਕਿ ਕਿਰਾਏ ਹੀ ਇੰਨੇ ਆ, ਇੰਨੀਆਂ ਦੁਕਾਨਾਂ ਦੇ ਕਿਰਾਏ ਹੈਗੇ ਆ। ਅ, ਉਹਨੂੰ ਅੱਜ ਹੜਤਾਲ ਆ, ਹੜਤਾਲ ਦਾ ਨੁਕਸਾਨ ਆ ਤੇ ਠੇਕੇਦਾਰ ਨੂੰ ਨੁਕਸਾਨ ਆ। ਸਰਕਾਰ ਨੂੰ ਚਾਹੀਦਾ ਵੀ ਇਹ ਜਦੋਂ ਠੇਕੇਦਾਰ ਜਦੋਂ ਹੜਤਾਲ ਹੋਵੇ, ਰੋਡਵੇਜ਼ ਦੀ ਹੜਤਾਲ ਹੋਵੇ, ਉਹ ਦਿਨ ਦਾ ਕਿਰਾਇਆ ਨਾ ਲਿਆ ਜਾਵੇ ਲੋਕਾਂ ਤੋਂ।
ਬਿਲਕੁਲ, ਜਿਹੜਾ ਦੁਕਾਨਦਾਰਾਂ ਦਾ ਵੀ ਕਾਫੀ ਜਿੱਥੇ ਨੁਕਸਾਨ ਹੋ ਰਿਹਾ, ਉੱਥੇ ਯਾਤਰੀ ਵੀ ਅ, ਕਾਫੀ ਜਿਹੜੇ ਪਰੇਸ਼ਾਨ ਹੋ ਰਹੇ। ਤਸਵੀਰਾਂ ਮੋਗਾ ਦੇ ਬੱਸ ਅੱਡੇ ਦੀਆਂ ਦੇਖ ਸਕਦੇ ਹੋ ਕਿ ਅੱਜ ਪਨ ਬੱਸ ਬੱਸਾਂ ਦੀ ਹੜਤਾਲ ਹੋਣ ਕਾਰਨ, ਪੀਆਰਟੀਸੀ ਤੇ ਪਨ ਪੰਜਾਬ ਰੋਡਵੇਜ਼ ਪਨ ਬੱਸ ਦੀ ਜਿਹੜੀ ਹੜਤਾਲ ਆ, ਉਹਦੇ ਕਾਰਨ ਜਿਹੜੇ ਯਾਤਰੀ ਨੇ ਕਾਫੀ ਖੱਜਲ ਖਰਾਬ ਹੋ ਰਹੇ ਨੇ। ਅ, ਜਿਹੜੇ ਲੋਕ ਨੇ ਸਰਕਾਰੀ ਬੱਸਾਂ ਦੀ ਵੇਟ ਕਰ ਰਹੇ ਨੇ, ਖਾਸ ਕਰ ਜ਼ਿਆਦਾਤਰ ਬੀਬੀਆਂ ਵੀ ਨੇ ਜਿਹੜੀਆਂ ਸਰਕਾਰੀ ਬੱਸਾਂ ਤੇ ਸਫ਼ਰ ਕਰਨਾ ਹੁੰਦਾ, ਉਹ ਬੀਬੀਆਂ ਵੀ ਜਿਹੜੀਆਂ ਅੱਜ ਬੱਸਾਂ ਦੇ ਇੰਤਜ਼ਾਰ ਵਿੱਚ ਨੇ, ਪਰ ਹੜਤਾਲ ਹੋਣ ਕਾਰਨ ਜਿਹੜੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਨੂੰ ਚਾਹੀਦਾ ਕਿ ਜਿਹੜੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਇਹਨਾਂ ਦੀਆਂ ਮੰਗਾਂ ਤੁਰੰਤ ਪ੍ਰਵਾਨ ਕੀਤੀਆਂ ਜਾਣ ਤਾਂ ਜੋ ਜਿਹੜੇ ਆਮ ਯਾਤਰੀ ਨੇ, ਆਮ ਲੋਕ ਨੇ, ਉਹ ਖੱਜਲ ਖਰਾਬ ਨਾ ਹੋਣ। ਕੈਮਰਾਮੈਨ ਨਸਾਰ ਦੇ ਨਾਲ ਸਤ ਸਿੰਘ ਰੌਲੀ, PTC News, Moga.